ਪਰ ਅੰਮ੍ਰੀਰ ਗੱਲੇ ਆ ਇੱਕ ਤਾਂ ਆਪਣੇ ਮੂੰਹ ਚ ਜ਼ੁਬਾਨ ਹੈ ਜੀ ਇੱਕ ਆਪਣੇ ਮੂੰਹ ਚ ਜੀਬ ਹੈ ਬਿਲਕੁਲ ਠੀਕ ਹੈ ਜੇ ਤਾਂ ਜੀਬ ਤੇ ਕੰਟਰੋਲ ਕਰ ਲਾਂਗੇ ਹਾਂਜੀ ਤਾਂ ਤਾਂ ਦੇ ਹੀ ਠੀਕ ਰਹੂਗੀ ਬਿਲਕੁਲ ਠੀਕ ਹੈ ਤੇ ਜੇ ਜ਼ੁਬਾਨ ਤੇ ਕੰਟਰੋਲ ਕਰ ਲਾਂਗੇ ਤਾਂ ਰਿਸ਼ਤੇ ਠੀਕ ਰਹਿਣਗੇ ਕੀ ਬਾਤ ਹੈ ਜੀ ਇੱਕ ਵਾਰੀ ਦੁਹਰਾ ਦਿਓ ਇਹ ਦੁਹਰਾ ਦਿਓ ਦੇਖੋ ਮੂੰਹ ਦੇ ਵਿੱਚ ਜੀਬ ਹੈ ਤੇ ਜ਼ੁਬਾਨ ਹੈ ਜੀ ਦੋਈ ਚੀਜ਼ਾਂ ਨੇ ਜਿਨ੍ਹਾਂ ਦਾ ਆਪ ਬਹੁਤ ਇਸਤੇਮਾਲ ਕਰਦੇ ਆ ਬਿਲਕੁਲ ਠੀਕ ਹੈ ਜੀਬ ਦੇ ਕੰਟਰੋਲ ਕਰ ਲੋ ਥੋੜੀ ਦੇਹੀ ਠੀਕ ਰਹੋ ਕੀ ਬਾਤ ਠੀਕ ਹੈ ਜੀ ਜ਼ੁਬਾਨ ਤੇ ਕੰਟਰੋਲ ਕਰ ਲਓ ਆਪਸ ਵਿੱਚ ਹੀ ਠੀਕ ਰਹਾਂਗੇ ਕੀ ਬਾਤ ਇਹਦਾ ਮਤਲਬ ਇਹ ਹੈ ਕਿ ਜਿਹੜਾ ਆਪਾਂ ਨੂੰ ਬਾਬਾ ਨਾਨਕ ਨੇ ਮਨ ਜੀਤੇ ਜਗਜੀਤ ਕਿਹਾ ਸੀ ਨਾ ਜੀ ਮੈਂ ਕਹਿੰਦੀ ਕੁਕੋਕੇਗਾ ਜੜ ਕੇ ਆਪ ਹਮ ਇਹ ਤੋਂ ਉੱਪਰ ਕੁਝ ਨਹੀਂ ਹੋ ਸਕਦਾ ਇਹ ਤੋਂ ਉੱਪਰ ਕੁਝ ਨਹੀਂ ਹੋ ਸਕਦਾ ਅਸਲ ਚ ਅਸੀਂ ਲੋਕ ਸਾਈਕੀ ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਜ਼ਿੰਦਗੀ ਸ਼ੁਰੂ ਕਰ ਲਈ ਜੀ ਜੇ ਤਾਂ ਡੰਗਰਚਾਰਨ ਜਾਓਗੇ ਤਾਂ ਸੱਭੇ ਦੇ ਲੱਗਦੇ ਹੁ ਗਵਾਰੋਂ ਤੁਸੀਂ ਤਾਂ ਗਰੀਬ ਅਜੇ ਵੀ ਡੰਗਰਚਾਰਦਾ ਹੀ ਹਾਰੇ ਵੀ ਡੰਗਰਚਾਰਦੇ ਫਿਰਦੇ ਤੁਸੀਂ ਇੰਨਾ ਪੈਸਾ ਤੁਹਾਡੇ ਕੋਲ ਜੀ ਜੇ ਕੁੱਤਾ ਲੈ ਕੇ ਜਾਂਦੇ ਹੋ ਕੀ ਬਾਤ ਹੈ ਸਟੇਟਸ ਸਿੰਬਲ ਬਣ ਗਏ ਹਾਂ ਸਟੇਟਸ ਸਿੰਬਲ ਕੁੱਤੇ ਨਾਲ ਗੱਲਾਂ ਕਰਦੇ ਤੁਰੇ ਜਾਂਦੇ ਨੇ ਜੀ ਇਹ ਸਾਰਾ ਕੋਈ ਜਿਹੜਾ ਨਾ ਔਰ ਕਮਾਲ ਦੀ ਗੱਲ ਇਹ ਹੈ ਕੁੱਤੇ ਦਾ ਹਿਸਾਬ-ਕਿਤਾਬ ਤਲਫਾਫੇ ਚ ਪਾ ਲੈਂਦੇ ਨੇ ਜੀ ਜਿਹੜੇ ਜਵਾਕ ਨੇ ਉਹ ਡਾਈਪਰਾਂ ਚੱਕੀ ਫਿਰਦੇ ਨੇ ਇਹ ਹੈ ਕਲਚਰ ਠੀਕ ਹੈ ਇਹ ਆਪਾਂ ਨੂੰ ਪਤਾ ਹੀ ਹੈ ਵੀ ਇਹ ਸਭ ਕੁਝ ਹੋ ਰਿਹਾ ਹੈ ਸਭ ਕੁਝ ਹੋ ਰਿਹਾ ਨਹੀਂ ਠੀਕ ਇਸ ਤਰ੍ਹਾਂ ਦੀ ਕਲਚਰ ਨੂੰ ਜਿਹੜਾ ਹੈ ਨਾ ਵਿਦ ਰੀਜ਼ਨਿੰਗ ਨਹੀਂ ਦੇਖਿਆ ਜਾਂਦਾ ਜੀ ਸੋਸ਼ਲ ਤਰੀਕੇ ਨਾਲ ਦੇਖਿਆ ਜਾਂਦਾ ਮੈਨੂੰ ਬੜੀ ਸੋਹਣੀ ਗੱਲ ਯਾਦ ਆਈ ਹੁਣੇ ਪੜ੍ਹੀ ਹੈ ਮਨਮੋਹਨ ਸਿੰਘ ਉਹਨਾਂ ਦੀ ਜੀ ਕਿ ਜਿਹੜੇ ਆਪਣੇ ਹੁਣੇ ਆਪਣੇ ਦੁਨੀਆ ਤੋਂ ਛਿੜੇ ਨੇ ਜੀ ਉਹਨਾਂ ਦੇ ਮੈਸੇਜ ਕਿਸੇ ਪਾਰਟੀ ਚ ਗਈ ਹਮ ਹਮ ਉਹ ਸਾਡੇ ਵਰਗੀ ਸਾਦੀ ਜੀ ਸਲਵਾਰ ਕਮੀਜ਼ ਪਾ ਕੇ ਉੱਥੇ ਬੈਠ ਗਈ ਜਾਂਦੀ ਜਿਹੜੀਆਂ ਉੱਥੇ ਬਹੁਤ ਫੋਕਰੀਆਂ ਜਾਂ ਲੇਡੀਜ਼ ਸੀ ਜਿਹੜੇ ਆਪਦੇ ਆਪ ਨੂੰ ਸੋ ਕਾਲਡ ਅ ਅਰਿਸੋਕਰੇਟਸ ਕਹਉਂਦੀਆਂ ਸੀ ਉਹ ਜਾ ਕੇ ਉਸ ਲੇਡੀ ਨੂੰ ਕਹਿੰਦੀਆਂ ਤੁਸੀਂ ਗਲਤੀ ਨਾਲ ਤਾਂ ਨਹੀਂ ਆ ਗਈ ਅੱਛਾ ਵੀ ਤੁਹਾਡੇ ਤੁਹਾਡੇ ਅਰਗੇ ਸਟੈਂਡਰਡ ਦਾ ਇੱਥੇ ਆ ਨਹੀਂ ਸਕਦਾ ਤੁਸੀਂ ਗਲਤੀ ਨਾਲ ਤਾਂ ਨਹੀਂ ਉਹਨਾਂ ਨੇ ਪਤਾ ਕੀ ਜਵਾਬ ਦਿੱਤਾ ਕਿ ਮੇਰਾ ਘਰ ਵਾਲਾ ਇੱਥੇ ਕੰਮ ਕਰਦਾ ਅੱਛਾ ਜੀ ਉਹਨੇ ਇਹਦੇ ਸੇ ਕੌਣ ਹੈ ਕਿਹਨੇ ਅੱਛਾ ਤੁਹਾਡੇ ਘਰ ਵਾਲਾ ਕੀ ਕੰਮ ਕਰਦਾ ਕਹਿੰਦੇ ਉਹ ਪ੍ਰਧਾਨ ਮੰਤਰੀ ਨੇ ਕੀ ਬਾਤ ਹੈ ਮੈਂ ਕਹਦੀ ਆ ਇੰਨੀ ਖੂਬਸੂਰਤ ਗਾ ਜੀ ਜੀ ਇਹੋ ਤੋਂ ਦੀ ਕੋਈ ਐਗਜ਼ਾਮਪਲ ਨਹੀਂ ਹੋ ਸਕਦੀ ਨਹੀਂ ਹੋ ਸਕਦੀ ਜੇ ਉਹ ਸਾਰੀਆਂ ਲੇਡੀਜ਼ ਇਕੱਠੀਆਂ ਹੋ ਕੇ ਉਸ ਲੇਡੀ ਨੂੰ ਇਹ ਸੋਚਦੀਆਂ ਨੇ ਕਿ ਇਹ ਗਲਤ ਆਈ ਹੈ ਸਿਰਫ ਉਹਦੀ ਵੇਸ਼ਭੂਸ਼ਾ ਤੋਂ ਕੱਪੜਿਆਂ ਦੇ ਸਟੈਂਡਰਡ ਕੱਪੜਿਆਂ ਤੋਂ ਹਾਂਜੀ ਕੱਪੜਿਆਂ ਤੋਂ ਸੋਚਦੀਆਂ ਨੇ ਇਹ ਜਿਹੜਾ ਹੈ ਨਾ ਸਾਈਕੀ ਬ੍ਰਾਂਡਡ ਚੀਜ਼ਾਂ ਪਾ ਲੈਣੀਆਂ ਉਤੋਂ ਇੰਨਾ ਮਾਡਰਨ ਬਣ ਜਾਣਾ ਅੰਦਰੋਂ ਕੁਝ ਵੀ ਨਹੀਂ ਬਿਲਕੁਲ ਠੀਕ ਹੈ ਥੋਥਾ ਬਣਾ ਮੈਂ ਤਾਂ ਹੁਣ ਇਹ ਸੋਚਦੀਆਂ ਜਿਹਦੇ ਅੰਦਰ ਕੋਈ ਗੈਪ ਜਿਹਦੇ ਅੰਦਰ ਕੋਈ ਥੋੜਾ ਬਹੁਤਾ ਥਾਂ ਰਹਿ ਗਿਆ ਉਹ ਫੈਸ਼ਨ ਕਰਕੇ ਸੂਤ ਕਰਦੀਆਂ